ਹੁਣ ਆਪਾਂ ਕਰਾਂਗੇ ਪੌਂਚੇ ਦੀ ਕਟਿੰਗ। ਸ਼ਰਟ ਨਾਲੋਂ ਜੋ ਪੀਸ ਬਚਿਆ ਸੀ, ਉਹ ਉਹਦੇ 'ਚੋਂ ਆਪਾਂ ਪੌਂਚੇ ਦੀ ਕਟਿੰਗ ਕਰਾਂਗੇ। ਜਿੰਨੀ ਆਪਣੀ ਪੌਂਚੇ ਦੀ ਲੈਂਥ ਆ, ਓਨਾ ਨਿਸ਼ਾਨ ਲਗਾ ਲੈਣਾ। ਇਹਦੇ ਤੋਂ ਜਿੰਨਾ ਆਪਾਂ ਪੌਂਚਾ ਚੌੜਾਈ ਵਿੱਚ ਰੱਖਣਾ, ਓਨਾ ਨਿਸ਼ਾਨ ਲਾ ਲੈਣਾ ਵਾ। ਇਸ ਤਰ੍ਹਾਂ ਆਪਾਂ ਨੇ ਦੋ ਤਿੰਨ ਨਿਸ਼ਾਨ ਲਗਾ ਲੈਣੇ ਆ। ਇੱਧਰਲੀ ਸਾਈਡ ਤੋਂ ਵੀ ਲੈਂਥ ਦਾ ਨਿਸ਼ਾਨ ਲਾ ਲੈਣਾ ਵਾ। ਨਿਸ਼ਾਨ ਲਗਾਉਣ ਤੋਂ ਬਾਅਦ ਇਹਨਾਂ ਨਿਸ਼ਾਨਾਂ ਨੂੰ ਆਪਾਂ ਬਿਲਕੁਲ ਸਿੱਧਾ ਕਰ ਦੇਣਾ ਵਾ। ਇਹਨਾਂ ਨਿਸ਼ਾਨਾਂ ਨੂੰ ਸਿੱਧਾ ਕਰਨ ਤੋਂ ਬਾਅਦ ਆਪਾਂ ਇਸ ਦੀ ਕਟਿੰਗ ਕਰ ਦਾਂਗੇ। ਕਟਿੰਗ ਬਿਲਕੁਲ ਆਪਾਂ ਨਿਸ਼ਾਨ ਦੇ ਉੱਪਰ ਉੱਪਰ ਹੀ ਕਰਨੀ ਹੈ। ਕਟਿੰਗ ਕਟਿੰਗ ਕਰਨ ਤੋਂ ਬਾਅਦ ਆਪਾਂ ਪੌਂਚੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਲਾਂਗੇ। ਇੱਧਰ ਬੰਦ ਵਾਲੀ ਸਾਈਡ ਤੋਂ ਆਪਾਂ ਨੇ ਡੇਢ ਇੰਚ ਜਾਂ ਦੋ ਇੰਚ ਰੱਖ ਕੇ ਇਸ ਤਰ੍ਹਾਂ ਡਾਊਨ ਕਾਟ ਪਾਉਣੀ ਹੈ। ਇਹਦੇ ਨਾਲ ਨਾ ਪੌਂਚਾ ਆਪਣਾ ਹੇਠਾਂ ਨੂੰ ਪੌਂਚੇ ਦੇ ਉੱਪਰ ਨਹੀਂ ਡਿੱਗੂਗਾ। ਇਸ ਤਰ੍ਹਾਂ ਤੁਸੀਂ ਹਰ ਇੱਕ ਸਲਵਾਰ 'ਚ ਕਾਟ ਪਾਉਣੀ ਹੈ। ਇਹ ਜੋ ਕੱਪੜਾ ਆਪਣੇ ਕੋਲੇ ਬਚਿਆ ਵਾ, ਇਸ ਤੋਂ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਆਪਣੀ ਚੌਵੀ ਇੰਚ ਬੈਲਟ ਤਿਆਰ ਆ। ਆਪਾਂ ਦੇਖਾਂਗੇ ਇਹਦੇ 'ਚ ਆਪਣੀ ਬੈਲਟ ਬਣੂਗੀ। ਚੌਵੀ ਇੰਚ ਆਪਾਂ ਨੂੰ ਬੈਲਟ ਚਾਹੀਦੀ ਹੈ, ਇਹ ਪੱਚੀ ਇੰਚ ਆ। ਇੱਧਰਲੀ ਸਾਈਡ ਤੋਂ ਆਪਾਂ ਸੱਤ ਇੰਚ ਦਾ ਨਿਸ਼ਾਨ ਲਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਵੇਸਟ ਕੱਪੜਾ ਹੈ ਜੋ ਉਹ ਆਪਾਂ ਸਾਰਾ ਕਟਿੰਗ ਕਰ ਦਾਂਗੇ। ਇੱਧਰੋਂ ਵੀ ਆਪਾਂ ਕਟਿੰਗ ਕਰ ਦਾਂਗੇ। ਇਹ ਜੋ ਬੈਲਟ ਦੀ ਬੰਦ ਵਾਲੀ ਸਾਈਡ, ਇੱਧਰੋਂ ਵੀ ਆਪਾਂ ਕਟਿੰਗ ਕਰ ਦਾਂਗੇ। ਦੇਖੋ, ਆਪਣੀ ਸ਼ਰਟ ਦੇ ਨਾਲੋਂ ਪੌਂਚੇ ਵੀ ਨਿਕਲ ਗਏ, ਨਾਲ ਹੀ ਬੈਲਟ ਦੀ ਵੀ ਕਟਿੰਗ ਹੋ ਗਈ ਆ।